ਪੁਲਿਸ ਨਾਲਿੰਦ ਦੇ ਵਿੱਚ ਸੀਗੀ ਇਹਦਾ ਪਿੰਡ ਚੱਕ ਫਤਿਹ ਸਿੰਘ ਵਾਲਾ ਸੀਗਾ ਪਿੱਛੋਂ ਤੇ ਇਹ ਮੌਕੇ ਤੇ ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਰੁਪਏ ਦੀ ਕੋਠੀ ਦੇ ਵਿੱਚ ਇਹ ਰਹਿ ਰਹੀ ਸੀ ਕੱਲੀ 2022 ਦੀ ਇਹ ਮੇਰੇ ਹਸਬੰਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮਝਤ ਕਰੋ ਬਾਹਰ ਕੱਢ ਦਿੱਤਾ ਸੀ ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੋਲਾ ਪਾਇਆ ਬਹੁਤ ਕੋਸ਼ ਗਿਆ ਵੀ ਇਹਨਾਂ ਨੇ ਚ ਐਂਬੂਲੈਂਸ ਕਿਉਂਕਿ ਹਸਬੰਦ ਮੇਰਾ ਐਂਬੂਲੈਂਸ ਚਲਾਉਂਦਾ ਸੀ ਐਂਬੂਲੈਂਸ ਦੀ ਆਰਟ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ ਬਹੁਤ ਦੋ ਮਹੀਨੇ ਮੈਂ ਪ੍ਰਸ਼ਾਸਨ ਕੋਲ ਜਾਂਦੀ ਰਹੀਆਂ ਸੁਣਵਾਈ ਨਹੀਂ ਕਰਦੇ ਸੀ ਕਿਉਂਕਿ ਇਹ ਇੱਕ ਪੁਲਿਸ ਕਨਸਟੇਬਲ ਮੁਲਾਜ਼ਮ ਸੀ ਇਹਦੇ ਉੱਚ ਅਧਿਕਾਰੀਏ ਵੱਡੇ ਅਫਸਰਾਂ ਦੇ ਨਾਲ ਬਹੁਤ ਵਧੀਆ ਸਬੰਧ ਸੀਗੇ ਜਿੰਦ ਕਰਕੇ ਮੇਰੀ ਸੁਣਵਾਈ ਨਹੀਂ ਕਰਦੇ ਸੀ ਪਰ ਮੈਂ ਬਹੁਤ ਜ਼ਿਆਦਾ ਕੰਪਲੇਨਾਂ ਕੀਤੀਆਂ ਭਗਵੰਤਮਾਨ ਤੱਕ ਵੀ ਜਾ ਕੇ ਆਂਦੀ ਰਹੀਆਂ ਚੰਡੀਗੜ੍ਹ ਲਾਸਟ ਵਿੱਚ ਜਦੋਂ ਮੈਂ ਧਰਨਾ ਤੱਕ ਲਾਇਆ ਤੇ ਫਿਰ ਮੇਰੇ ਘਰੇ ਜਦੋਂ ਜਿੱਥੇ ਰਹਿੰਦਾ ਸੀ ਬਲਵਿੰਦਰ ਸਿੰਘ ਉੱਥੇ ਰੇਡ ਪਾਈ ਤੇ ਉੱਥੇ ਜਾ ਕੇ ਇਹਨਾਂ ਨੂੰ ਥੋੜਾ ਸਮਾਨ ਮਿਲਿਆ ਫਿਰ ਪ੍ਰਸ਼ਾਸਨ ਮੇਰੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਿਆ ਗਿਆ ਇਹਨਾਂ ਦੋਵਾਂ ਦੇ ਉੱਤੇ ਜੋ ਕਿ ਐਫ ਆਈ ਆਰ 20/22 ਸੀਗੀ ਉਸ ਤੋਂ ਬਾਅਦ ਮੈਨੂੰ ਘਰ ਦਾ ਕਬਜ਼ਾ ਦਿੱਤਾ ਗਿਆਗਾ ਬੱਚਿਆਂ ਸਮੇਤ ਮੈਂ ਉਸੇ ਘਰ ਦੇ ਵਿੱਚ ਸੀ ਥੋੜਾ ਟਾਈਮ ਮੈਂ ਡੇਢ ਕੁ ਸਾਲ ਉਸ ਘਰ ਚ ਰਹਿ ਕੇ ਮੈਂ ਦੁਬਾਰਾ ਦੁਬਈ ਚਲੀ ਗਈਆਂ ਦੁਬਈ ਕੰਮ ਕਰਦੀ ਰਹੀਆਂ ਡੇਢ ਸਾਲ ਮੈਂ ਉੱਥੋਂ ਲਾ ਕੇ ਵਾਪਸ ਆਈਆਂ ਮੇਰੇ ਘਰ ਤੇ ਕਬਜ਼ਾ ਕਰ ਲਿੱਤਾ ਗਿਆ ਸੀ ਵਾਪਸ ਬਲਵਿੰਦਰ ਸਿੰਘ ਵੱਲੋਂ ਇਹ ਅਮਨਦੀਪ ਨੇ ਉਹਨੂੰ ਕਹਿ ਕੇ ਉਹ ਘਰ ਹੀ ਸੀ ਉਹ ਘਰ ਵੀ ਵਕਾਤਾ ਇਹ ਆਪ ਬਠਿੰਡਾ ਵਿਰਾਟ ਗ੍ਰੀਨ ਜੇ ਜਿਹੜੇ ਜਿਹੜੇ ਨੂੰ ਪਤਾ ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਰਹਿ ਰਹੀ ਹੈ ਇਹ ਇਹਦਾ ਉਹਦਾ ਅਮਨਦੀਪ ਕੋੜ ਦਾ ਇੱਕ ਪੁਲਿਸ ਕਾਂਸਟੇਬਲ ਹੈ ਠੀਕ ਹੈ ਇੱਕ ਇਹਦੇ ਕੋਲ 2 ਕਰੋੜ ਦੀ ਕੋਟੀ ਵਿਰਾਟ ਗ੍ਰੀਨ ਦੇ ਵਿੱਚ ਹੈ ਇੱਕ ਇਹਦੀ ਥਾਰ ਜਿਹੜੀ ਕੱਲ ਪੱਕੜੀ ਗਈ ਹੈ ਥਾਰ ਗੱਡੀ ਵਰਨਾ ਗੱਡੀ ਬੁਲਟ ਸਕੂਟਰੀ ਜੋ ਬਾਕੀ ਨੇ ਸੋਨਾ ਪਾਇਆ ਰੋਲੈਕਸ ਦੀਆਂ ਘੜੀਆਂ ਪਾਈਆਂ ਲੱਖ ਲੱਖ ਦੀਆਂ ਇਹਦੇ ਗੁੱਟ ਤੇ ਬੰਨੀਆਂ ਹੋਈਆਂ ਜਿਵੇਂ ਕਿ ਤੁਸੀਂ ਇਸ ਦੀ ਇੰਸਟਾਗ੍ਰਾਮ ਆਈਡੀ ਵੀ ਦੇਖ ਰਹੇ ਹੋ ਚੈੱਕ ਕਰੋ ਚੈੱਕ ਕਰਕੇ ਦੇਖੋ ਇਹਨੇ ਜੋ ਆਪਦਾਨ ਤੇ ਕੱਪੜਾ ਪਾਇਆ ਘੱਟੋ ਘੱਟ ਵੀ 10 15000 ਤੋਂ ਘੱਟ ਕੱਪੜਾ ਨਹੀਂ ਪਾਇਆ ਹੋਊਗਾ ਠੀਕ ਹੈ ਇਹ ਪੈਸਾ ਕਿੱਥੋਂ ਆ ਰਿਹਾਗਾ ਇੱਕ ਇੰਨੇ ਆਪਣੇ ਕਿਸਾਨ ਚੌਂਕ ਤੋਂ ਅੱਗੇ ਕਲੋਨੀ ਕੱਟੀ ਗਈ ਹੈ ਬਠਿੰਡਾ ਉੱਥੇ ਇੰਨੇ ਇੱਕ ਪਲਾਟ ਲੈ ਕੇ ਰੱਖਿਆ ਇੱਕ ਇੰਨੇ 500 ਗਜ ਦਾ ਪਲਾਟ ਆਦਰਸ਼ ਨਗਰ ਆਦੇ ਭਰਾ ਦੇ ਨਾਮ ਤੇ ਲਿਤਾ ਹੋਇਆ ਹੈਗਾ ਹੋਰ ਵੀ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਇਹਦੇ ਕੋਲ ਹੋਣੀਆਂ ਜਿੰਨੀਆਂ ਮੈਨੂੰ ਪਤਾ ਸੀ ਮੈਂ ਦੱਸਿਆਂ ਠੀਕ ਹੈ ਇਹ ਹੁਣ ਕੱਲ ਚਿੱਟੇ ਸਮੇਤ 18 ਗੱਡੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਖਤਾਈ ਚੱਲ ਰਹੀ ਸੀ ਭਗਵੰਤਮਾਨ ਸਰਕਾਰ ਵੱਲੋਂ ਆਰਡਰ ਸੀ ਬਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਚਾਹੇ ਉਹ ਆਮ ਪਬਲਿਕ ਹੈ ਚਾਹੇ ਕੋਈ ਉਹ ਮੁਲਾਜ਼ਮ ਹੈ ਕਿਸੇ ਤਰ੍ਹਾਂ ਦਾ ਵੀ ਅਹੁਦਾ ਹੈ ਤੇ ਪ੍ਰਸ਼ਾਸਨ ਵੱਲੋਂ ਬਠਿੰਡਾ ਐਸਐਸਪੀ ਵੱਲੋਂ ਨਾਕੇ ਲਾਏ ਗਏ ਸੀ ਜਗ੍ਹਾ-ਜਗ੍ਹਾ ਤੇ ਨਾਕੇ ਦੌਰਾਨ ਜਦੋਂ ਇਹਦੀ ਗੱਡੀ ਦੀ ਤਲਾਸ਼ੀ ਲਈਤੀ ਗਈਆਂ ਤੇ ਉਹਦੇ ਵਿੱਚੋਂ ਗੱਡੀ 'ਚੋਂ ਇਹਦੇ ਕੋਲੋਂ 20 ਗ੍ਰਾਮ ਚਿੱਟਾ ਬਰਾਮਤ ਹੋਇਆ ਪਰ ਪੁਲਿਸ ਵਾਲਿਆਂ ਦੇ ਦੱਸਣ ਦੇ ਮੁਤਾਬਿਕ 17% ਕੁਝ ਆ ਰਿਹਾਗਾ ਪਰ ਇਹਦੇ ਕੋਲ 20 ਗ੍ਰਾਮ ਦਾ ਕਰੀਬ ਸੀਗਾ ਪਰ ਇਹ ਜੋ ਚਿੱਟਾ ਮੈਂ ਇੱਕ 4 ਤਰੀਕ ਨੂੰ ਪਿੱਛੇ ਜੋ 4 ਤਰੀਕ ਨੂੰ ਸੀ ਇਹ ਫਾਜ਼ਲ ਕਾ ਤੋਂ ਚਿੱਟਾ ਲੈ ਕੇ ਆਂਦੀ ਐ ਪ੍ਰੋਪਰ ਜਾਣਕਾਰੀ ਸੀ ਜਿੱਥੋਂ ਲੈ ਕੇ ਆਂਦੀ ਸੀਗੀ ਉਹਨਾਂ ਨੇ ਦੱਸਿਆਗਾ ਸਾਰਾ ਭੇਤ ਜਿੰਦਾ ਕਹਿੰਦੇ ਨੇ ਨਾ ਘਰ ਉਜੜਿਆ ਹੁੰਦਾ ਉਹ ਸਾਰਾ ਹੀ ਭੇਤ ਰੱਖਦਾ ਹੁੰਦਾ ਇਹ 4 ਤਰੀਕ ਨੂੰ ਵੀ 1 ਕਿਲੋ 300 ਗ੍ਰਾਮ ਚਿੱਟਾ ਲੈ ਕੇ ਫਾਜ਼ਲ ਕਾ ਤੋਂ ਬਲਵਿੰਦਰ ਸਿੰਘ सोनू ਤਮਨਦੀਪ कौर ਇਹ ਵਰਨਾ ਗੱਡੀ ਵਾਈਟ ਕਲਰ ਦੀ ਦਿੱਲੀ ਨੰਬਰ ਸੀਗਾ ਇਹ ਉਹਦੇ ਤੋਂ ਫਾਜ਼ਲਕਾ ਤੋਂ ਲੈ ਕੇ ਕਰੀਬਨ ਰਾਤ 7:30 ਦਾ ਟਾਈਮ ਸੀ ਬਾਈਪਾਸ ਬਾਦਰ ਰੋਡ ਤੋਂ ਆਈ ਸੀ ਕਿਸਾਨ ਚੌਕ ਦੇ ਕੋਲ ਨਾਕਾਂ ਲੱਗੀਆਂ ਸੀ ਪੁਲਿਸ ਵਾਲਿਆਂ ਨੇ ਇਹਨੂੰ ਰੋਕਿਆ ਰੋਕ ਕੇ ਗੱਡੀ ਦੀ ਤਲਾਸ਼ੀ ਲੈਣੀ ਚਾਹੀ ਪਰ ਇਹ ਆਪਦੀ ਵਰਦੀ ਦਾ ਤੋਸ ਜਮਾ ਕੇ ਕਹਿਣ ਲੱਗੀ ਵੀ ਮੈਂ ਵੀ ਇੱਕ ਪੁਲਿਸ ਕਾਂਸਟੇਬਲ ਹਾਂ ਤੁਸੀਂ ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇ ਉਨਾਂ ਕੋਲ ਪੁਲਿਸ ਕਾਂਸਟੇਬਲ ਲੇਡੀਜ਼ ਮੌਕੇ ਤੇ ਨਹੀਂ ਸੀ ਇਹ ਉਹਨਾਂ ਦੀ ਵੀਡੀਓ ਬਣਾਉਣ ਲੱਗੀ ਉਹ ਇਹਨਾਂ ਦੀ ਵੀਡੀਓ ਬਣਾਉਣ ਲੱਗੇ ਤੇ ਬਲਵਿੰਦਰ ਸਿੰਘ ਵੀ ਵੀਡੀਓ ਬਣਾ ਕੇ ਕਹਿਣ ਲੱਗ ਗਿਆ ਕੋਰਟ ਦੇਖੂਗਾ ਕੋਰਟ ਦੇਖੂਗਾ ਡਰਾਵੇ ਦੇਣ ਲੱਗ ਗਿਆ ਮੈਂ ਤੁਹਾਨੂੰ ਐਵੇਂ ਕਰ ਦੂੰਗਾ ਕਿਉਂਕਿ ਮੌਕੇ ਦੌਰਾਨ ਜਦੋਂ ਨਾਕਾ ਲੱਗਿਆ ਸੀ ਦੋ ਪੁਲਿਸ ਕਰਮਚਾਰੀ ਸੀ 4 ਤਰੀਕ ਨੂੰ ਬਹੁਤ ਜ਼ੋਰ ਲਾਇਆ ਉਹਨਾਂ ਨੇ ਵੀ ਗੱਡੀ ਚੈੱਕ ਕਰ ਲਈ ਪਰ ਇਸ ਲੇਡੀਜ਼ ਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾਗਾ ਜੇ ਉਸ ਟਾਈਮ ਵੀ ਪ੍ਰਸ਼ਾਸਨ ਪੂਰੀ ਸਖਤਾਈ ਕਰ ਲੈਂਦਾ ਵੀ ASCII ਦੀ ਗੱਡੀ ਚੈੱਕ ਕਰਨੀ ਆ ਪਬਲਿਕ ਦੀ ਗੱਡੀ ਵੀ ਆਪਾਂ ਮਿੰਟ ਵਿੱਚ ਪੁਲਿਸ ਵਾਲੇ ਚਾਬੀ ਕੱਢ ਲੈਂਦੇ ਨੇ ਮਿੰਟੇ ਗੱਡੀ ਦੀ ਤਲਾਸ਼ੀ ਲੈਂਦੇ ਪਰ ਇਹ ਪੁਲਿਸ ਵਾਲੀ ਸੀ ਆਮ ਦਾ ਰੋਬ ਜਮਾਨਦੀ ਰੀ 4 ਤਰੀਕ ਨੂੰ 1 ਕਿਲੋ 300 ਗ੍ਰਾਮ ਇਹਦੇ ਕੋਲ ਸਿੱਟਾ ਸੀਗਾ ਪੂਰਾ ਗਰੰਟੀ ਸ਼ੂ ਦਾ ਸੀ ਪੂਰੀ ਜਾਣਕਾਰੀ ਸੀ ਪਰ ਇਹਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾ ਦਿੱਤਾ ਔਰਤੇ ਵੀਡੀਓ ਬਣਾ ਕੇ ਆਪਦੇ ਘਰ ਨੂੰ ਫਰਾਰ ਹੋ ਗਈ ਉਹ ਵੀਡੀਓ ਵੀ ਪ੍ਰਸ਼ਾਸਨ ਕੋਲ ਪਈ ਹੋਈ ਹੈ ਮੌਕੇ ਦੌਰਾਨ ਉਦੋਂ ਵੀ ਇਹ ਹੱਥ ਨਹੀਂ ਆਏਗੀ ਤੇ ਹੁਣ ਕੱਲ ਫੇਰ ਵੀਡੀਓ ਕੱਲ ਵੀ ਇਹ ਕਿਸੇ ਨੂੰ ਚਿੱਟਾ ਦੇਣ ਜਾਣਾ ਸੀਗਾ ਇਹਨੇ ਕੱਲ ਵੀ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀ ਗਈ ਮੈਂ ਅੱਜ ਦੀ ਨਹੀਂ 2022 ਦੀ ਇਹ ਕਹਿ ਰਹੀ ਸੀ ਵੀ ਇਹ ਲੜੀ ਚਿੱਟਾ ਲਾਂਦੀ ਵੀ ਹੈ ਇਹ ਚਿੱਟਾ ਵੇਚਦੀ ਵੀ ਹੈ ਇਹਦੇ ਕੋਲ ਇੰਨੀ ਪ੍ਰੋਫਿਟ ਕਿੱਥੋਂ ਆ ਰਹੀ ਹੈ ਤੁਸੀਂ ਜਾਂਚ ਪ੍ਰਤਾ ਕਰੋ ਮੇਰੀਆਂ ਇੰਨੀਆਂ ਦਰਖਾਸ਼ੀਆਂ ਲਾਈਆਂ ਉਹਿਆਂ ਨੇ ਇੱਕ ਪੂਰਾ ਰਿਕਾਰਡ ਬਣਾ ਕੇ ਮੈਂ ਲਾ ਲਾ ਕੇ ਦਰਖਾਸ਼ੀਆਂ ਥੱਕ ਗਈਆਂ ਪਰ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਉੱਪਰੋਂ ਦਰਖਾਸ਼ ਆ ਜਾਂਦੀ ਸੀਗੀ ਨਿੱਚੇ ਆ ਕੇ ਜਿਹੜੇ ਨਿੱਚੇ ਬੈਠੇ ਹੋਏ ਸੀ ਉਸ ਤੋਂ ਮੈਨੂੰ ਕੋਈ ਕੋਲ ਨਹੀਂ ਆਂਦੀ ਸੀ ਇਹਨਾਂ ਨੇ ਮੈਨੂੰ ਮੇਰੇ ਮੇਰੇ ਦੁੱਨ ਬੱਚਿਆਂ ਸਮੇਤ ਇੱਕ ਮੇਰੀ ਸੇਲੀ ਸੀਗੀ ਅਸੀਂ ਆ ਕੇ ਚਾਹ ਪਾਣੀ ਦਾ ਕੰਮ ਸਟਾਰਟ ਕੀਤਾ ਸੀਗਾ ਢਾਬਾ ਖੋਲਿਆ ਸੀਗਾ ਕਈ ਲੋਕ ਮੈਨੂੰ ਜਾਣਦੇ ਵੀ ਨੇ ਜਿਹੜੇ ਮੇ ਨਾਲ ਜੁੜੇ ਹੋਏ ਨੇ ਇਹਨਾਂ ਨੇ ਸਾਡੇ ਤੇ ਜਦੋਂ ਮੇਰੇ ਵੱਲੋਂ ਇਹਨਾਂ ਤੇ ਪਰਚਾ ਪਾਇਆ ਗਿਆ ਸੀ ਸਾਡੇ ਤੇ ਪਰਚਾ ਪਾਣਕ ਵਾਸਤੇ ਇਹਨਾਂ ਨੇ ਉਹ ਇੱਕ ਸਦਰ ਥਾਣੇ ਦੇ ਕੋਲ ਓਪਨ ਜਗ੍ਹਾ ਹੁੰਦੀ ਹੈ ਜਿਵੇਂ ਬਾਈਪਾਸ ਏਰੀਆ ਹੁੰਦਾ ਅਸੀਂ ਉੱਥੇ ਚਾਦਰਾਂ ਪਾ ਕੇ ਇੱਕ ਚਾਹ ਪਾਣੇ ਦਾ ਕੰਮ ਸ਼ੁਰੂ ਕੀਤਾ ਸੀ ਉਹ ਮੇਰਾ ਸਮਾਨ ਅੱਜ ਵੀ ਰੂਲੀ ਜਾਂਦਾ ਏ ਮੈਂ ਜਦੋਂ ਦੁਬਈ ਤੋਂ ਆਈ ਸੀ ਆ ਕੇ 30-40000 ਰੁਪਇਆ ਲਾ ਕੇ ਉਹ ਸਮਾਨ ਲਿੱਤਾ ਸੀ ਚਾਹ ਪੰਡਾ ਕੰਮ ਇਹਨਾਂ ਨੇ ਇਹ ਸੰਮਨਦੀਪ ਕੁੜੀ ਨੇ ਕੀ ਕੀਤਾ ਕਨਾ ਚੌਂਕੀ ਦੇ ਨਾਲ ਇਹਦਾ ਐਪੀਸੀਆਰ ਨੂੰ ਫੋਨ ਕਰਕੇ ਉੱਥੇ ਦੇ ਮੁਲਾਜ਼ਮਾਂ ਨਾਲ ਗੱਲਬਾਤ ਕਰਕੇ ਅੱਧਾ ਕਿਲੋ ਪੁੱਕੀ ਲੈ ਕੇ ਤੇ ਉਹ ਪਰਤਰਪਾਲਾ ਪਾਈਆਂ ਹੋਈਆਂ ਸੀ ਟਾਬੇ ਬਣਾਇਆ ਸੀ ਟਾਬਾ ਟਾਈ ਬਣਾਇਆ ਸੀ ਅੱਧਾ ਕਿਲੋ ਪੁੱਕੀ ਲੈ ਕੇ ਉੱਥੇ ਰੱਖ ਕੇ ਪੀਸੀ ਆਰ ਸੱਦ ਕੇ ਤੇ ਸਾਡੇ ਤੇ ਇਹ ਤਾਂ ਅਸੀਂ 2 ਦਿਨ ਹੋ ਗਏ ਸੀ ਉਸੇ ਉਹ ਜਗ੍ਹਾ ਤੇ ਗਏ ਨਹੀਂ ਸੀ ਬਿਮਾਰ ਚੜ ਰਹੀ ਸੀ ਬੇਟੀ ਦੀ ਤਬੀਅਤ ਤੇ ਚਲੋ ਸਾਨੂੰ ਉੱਥੇ ਕੈਮਰੇ ਲੱਗੇ ਸੀਗੇ ਉਹਨਾਂ ਦੇ ਕਰਕੇ ਸਾਡਾ ਬਚਾ ਹੋ ਗਿਆ ਇਹਨਾਂ ਨੇ ਆਪਦੇ ਪੁੱਲੋਂ ਫਸਾਣ ਵਾਸਤੇ ਅੱਧਾ ਕਿਲੋ ਪੁੱਕੀ ਰੱਖ ਕੇ ਸਾਡੇ ਤੇ ਕੰਪਲੇਨ ਕਰੰਦਰਜ ਕਰਾਤੀ ਵੀ ਇਹ ਨਸ਼ਾ ਵੇਚਦੇ ਆ ਮੇਰੇ ਨਾਲ ਦੁਨੀਆ ਪਰਦੇ ਇੰਸਟਾਗ੍ਰਾਮ ਤੇ ਵੀ ਮੇਰੇ ਕਈ ਲੋਕ ਵੀਡੀਓ ਦੇਖਦੇ ਆ ਘਟੋ ਘਟ ਇੱਕ ਲੱਖ 78000 ਲੋਕ ਮੇਰੇ ਨਾਲ ਜੁੜੇ ਹੋਏ ਆ ਕੋਈ ਵੀੰਦੇ ਚ ਕਹਦੇ ਵੀ ਮੈਂ ਕਿਸੇ ਨਾਲ ਗੱਲ ਕਰਦੀ ਹਾਂ ਜਾਂ ਮੈਂ ਕਿਸੇ ਤਰ੍ਹਾਂ ਦਾ ਕੋਈ ਰਿਕਾਰਡ ਹੋਵੇ ਸਾਡੇ ਪੂਰੇ ਖਾਨਦਾਨ ਚ ਇਸ ਨਸ਼ੇ ਦੇ ਕਰਕੇ ਕੋਈ ਵੀ ਨੇੜੇ ਤੇੜੇ ਨਹੀਂ ਲੱਗਦਾ ਪਰ ਇਹ ਇੱਕ ਪੁਲਿਸ ਵਾਲੀ ਸੀ ਇਹਨੂੰ ਐਸੀ ਮੇਰੇ ਮੇਰੇ ਤੇ ਪਰਚਾ ਪਾਇਆ ਏ ਮੈਂ ਇਹਦੇ ਕੋਲ ਬਦਲਾ ਲਾਂ ਤੇ ਸਾਨੂੰ ਪਸਾਨ ਦੀ ਪੂਰੀ ਕੋਸ਼ਿਸ਼ ਕੀਤੀ ਪਰਮਾਤਮਾ ਨੇ ਸਾਡੀ ਮਾਂ ਫੜੀ ਸੀ ਚਲੋ ਕੋਈ ਕੁਝ ਵੀ ਆ ਜਾ ਨਹੀਂ ਨਿਕਲਿਆਗਾ ਝੂਠਾ ਇੰਨਾ ਤੇ ਝੂਠਾ ਹੀ ਪਿਆਗਾ ਅੱਧਾ ਕਿਲਾ ਪੁੱਕੀ ਰੱਖ ਕੇ ਪਸਾਨ ਦੀ ਕੋਸ਼ਿਸ਼ ਕੀਤੀ ਅਸੀਂ ਅੱਧਾ ਕਿਲਾ ਪੁੱਕੀ ਵਿੱਚ ਨਹੀਂ ਸੀ ਉੱਤੇ ਮੈਂ 2022 ਦੀ ਘਰੋਂ ਨਿਕਲੀ ਹੋਈ ਆ ਘਰੋਂ ਕੱਢ ਰੱਖਿਆ ਮੈਨੂੰ 2022 ਦਾ ਬੱਚੇ ਸਮੇਤ ਮੇਰੇ ਕੋਲ ਇੱਕ 8 ਸਾਲ ਦੀ ਗੁੜੀਆਂ ਇੱਕ 4 ਸਾਲ ਦੀ ਉਸ ਟਾਈਮ ਮੇਰੀ ਗੁੜੀਆਂ ਰਿੱਢਦੀ ਸੀਗੀ ਜਦੋਂ ਦੀ ਮੈਂ ਆਹਦੀ ਗੁੜੀਆ ਨੂੰ ਦੋਨੇ ਬੱਚਿਆਂ ਨੂੰ ਲੈ ਕੇ ਕਦੀ ਕਿਹੜੇ ਜਗ੍ਹਾ ਤੇ ਕਰਾਇਆ ਤੇ ਕਦੀ ਕਿੱਥੇ ੱੱਕੇ ਖਾਂਦੀ ਰਹੀਆਂ ਕੱਲ ਪ੍ਰਸ਼ਾਸਨ ਵੱਲੋਂ ਨਾਕੇ ਦੌਰਾਨ ਇਹਨਾਂ ਨੂੰ ਫੜਿਆ ਗਿਆ ਫੜ ਕੇ ਇਹਦੀ ਗੱਡੀ ਦੀ ਤਲਾਸ਼ੀ ਲਈਤੀ ਗਈ ਪਿਛਲੀਆਂ ਸੀਟਾਂ ਦੇ ਵਿੱਚ ਜਦੋਂ ਆਪਾਂ ਆਪਣਾ ਸਿਰ ਲਾ ਕੇ ਬੈਠਦੇ ਆ ਨਾ ਉਹ ਸੀਟਾਂ ਉਖਾੜੀਆਂ ਗਈਆਂ ਉਖਾੜ ਕੇ ਉਹ ਸੀਟਾਂ ਦੇ ਵਿੱਚ ਇਹਦੇ ਕੋਲ ਚਿੱਟਾ ਸੀਗਾ ਇੱਥੋਂ ਸਾਫ਼ ਪਤਾ ਲੱਗਦਾ ਵੀ ਕਦੋਂ ਦੀ ਇਹ ਚਿੱਟੇ ਦਾ ਕੰਮ ਕਰ ਰਹੀ ਸੀਗੀ ਪਰ ਹੱਦ ਤੱਕ ਕਿਸੇ ਦੇ ਡਿੱਕੇ ਨਹੀਂ ਆਈ ਨਾ ਕਿਸੇ ਨੇ ਇਹਨੂੰ ਹੱਥ ਪਾਇਆਗਾ ਪੂਰੀ ਜਾਣਕਾਰੀ ਸੀ ਪੁਲਿਸ ਕੋਲ ਨਾਕਾ ਲਾਇਆ ਹੋਇਆ ਸੀਗਾ ਤੇ ਇਹਨੂੰ ਉੱਥੇ ਰੋਕਿਆ ਰੋਕੇ ਵੀ ਭੱਜਣ ਨੇ ਭੱਜਣ ਦੀ ਕੋਸ਼ਿਸ਼ ਕੀਤੀ ਜੋ ਬਲਵਿੰਦਰ ਸਿੰਘ ਸੋਨੂ ਸੀਗਾ ਉਹ ਇਹਦੇ ਨਾਲ ਬਠਿੰਡਾ ਵਿੱਚ ਹੀ ਸੀ ਮੋਕੇ ਤੇ ਉਹਨੇ ਅੱਗੇ ਅੱਧਾ ਸਮਾਨ ਉਹ ਲੈ ਕੇ ਕਿਸੇ ਨੂੰ ਦੇਣ ਚਲਾ ਗਿਆ ਇਹ ਇਹਨੇ ਉਹਨੂੰ ਉੱਥੇ ਕਿ ਪਤਾ ਨਹੀਂ ਕਿੱਥੇ ਰੋਕਿਆ ਕਿੱਥੇ ਉਤਾਰਿਆਗਾ ਉਸ ਤੋਂ ਬਾਅਦ ਇਹ ਤਾਂ ਕਿਸੇ ਹੋਰ ਨੂੰ ਤਿਆਰੀ ਪਈ ਹੋਗੀ ਚਿੱਟਾ ਜੈਸਾ ਆਪਣਾਂ ਨੂੰ ਕੋਈ ਚਿੱਟਾ ਮਿਲਿਆ ਤੇ ਬਲਵਿੰਦਰ ਸਿੰਘ ਮੌਕੇ ਤੇ ਫਰਾਰ ਹੋ ਗਿਆ ਸਿਰਫ ਕੱਲਾ ਪ੍ਰਸ਼ਾਸਨ ਨੇ ਅਮਨਦੀਪ कौर ਜੋ ਕਿ ਬੈਂਟ ਨੰਬਰ 1248 ਪੁਲਿਸ ਚੌਕੀ ਪੁਲਿਸ ਲਾਈਨ ਦੇ ਵਿੱਚ ਡਿਊਟੀ ਕਰਦੀ ਹੈ ਸਿਵਲ ਹਸਪੀਟਲ ਦੇ ਸਾਹਮਣੇ ਉਹਨੂੰ ਅਰੈਸਟ ਕੀਤਾਗਾ ਪਰ ਬਲਵਿੰਦਰ ਸਿੰਘ ਨੂੰ ਅਰੈਸਟ ਨਹੀਂ ਕੀਤਾ ਗਿਆਗਾ ਮੈਂ ਬਹੁਤ ਚਿਰ ਦੀ ਪ੍ਰਸ਼ਾਸਨ ਨੂੰ ਕਹਿ ਰਹੀ ਸੀ ਵੀ ਦੋਨੋਂ ਜਣੇ ਮਿਲ ਕੇ ਕੰਮ ਕਰਦੇ ਆ ਬਲਵਿੰਦਰ ਸਿੰਘ ਸੋਨੂ ਐ ਜੋ ਕਿ ਉਹ ਹੰਡਾ ਸਰਸਤੇ ਦੇ ਵਿੱਚ ਲਿੰਕ ਬਣੇ ਹੋਏ ਨੇ ਇਹ ਆਪਦੀ ਗੱਡੀ ਦੇ ਵਿੱਚ ਇਹਨੇ ਤੁਸੀਂ ਜਿਵੇਂ ਵੀਡੀਓ ਦੇਖ ਰਹੇ ਹੋ ਇਹਨੇ ਗੱਡੀ ਤੇ ਸਟicker ਲਾਏ ਹੋਏ ਆ ਲੋਗੋ ਲਾਏ ਹੋਏ ਪੰਜਾਬ ਪੁਲਿਸ ਇਸ ਕਰਕੇ ਇਹਨੂੰ ਕੋਈ ਗੱਡੀ ਨੂੰ ਇਹਨੂੰ ਹੱਥ ਨਹੀਂ ਲਾਉਂਦਾ ਸੀ ਇਹ ਆਪਦੀ ਗੱਡੀ ਤੇ ਚਿੱਟਾ ਲੈ ਕੇ ਆਉਂਦੀ ਸੀ ਹੀਰੋਇਨ ਲੈ ਕੇ ਆਉਂਦੀ ਸੀ ਸੋਨੂ ਬਲਵਿੰਦਰ ਸਿੰਘ ਪੁੜੀਆਂ ਦੇ ਵਿੱਚ ਪੈਕ ਕਰਕੇ ਅੱਗੇ ਸਪਲਾਈ ਕਰਦਾ ਸੀ ਉੱਚੋਂ ਮੰਡੀ ਸਪਲਾਈ ਕਰਦਾ ਸੀ ਸਰਸੇ ਕਦਾ ਸੀ ਸਿਰਫ ਇਸ ਲੇੜੀ ਨੂੰ ਫੜ ਕੇ ਨਹੀਂ ਕੁਝ ਵੀ ਸਾਬਤ ਹੋਣਾ ਬਲਵਿੰਦਰ ਸਿੰਘ ਸੋਨੂ ਨੂੰ ਵੀ ਪੜਿਆ ਜਾਵੇ ਫੜ ਕੇ ਬਹੁਤ ਜ਼ਿਆਦਾ ਜਿਹੜੇ ਇਹਦੇ ਨਾਲ ਕਈ ਵੱਡੇ ਅਧਿਕਾਰੀ ਵੀ ਨੇ ਹੋਰ ਵੀ ਲੋਕ ਜੁੜੇ ਹੋਏ ਨੇ ਉਹਨਾਂ ਦੇ ਵੀ ਖਲਾਸੇ ਹੋਣਗੇ ਮੈਂ ਤੁਹਾਡੇ ਸਾਰੇ ਅਗੇ ਜਿਵੇਂ ਗਰੀਬ ਲੋਕਾਂ ਦੇ ਘਰ ਕਈਆਂ ਨੇ ਆਪਦੀ ਮਿਹਨਤ ਨਾਲ ਬਣਾਏ ਹੋਏ ਨੇ ਕਈਆਂ ਨੇ ਨਸ਼ਾ ਏਚ ਵੇਚ ਕੇ ਘਰ ਬਣਾਏ ਨੇ ਉਹਨਾਂ ਦੇ ਘਰਾਂ ਤੇ ਬਲਡੋజర్ ਫੇਰਿਆ ਗਿਆ ਕਾਰਟ ਅਦਿੱਤ ਹੈ ਇਹਦੇ ਕੋਲ ਵਿਰਾਟ ਗ੍ਰੀਨ ਚ 2 ਕਰੋੜ ਰੁਪਏ ਦੀ ਕੋਠੀ ਹੈ ਇੱਕ ਕਿਸਾਨ ਚੌਂਕ ਤੋਂ ਅੱਗੇ ਨਵੀਂ ਕਲੋਨੀ ਕੱਟੀ ਹੈ ਉੱਥੇ ਪਲਾਂਟ ਹੈ ਇੱਕ ਕਿੰਨਿਆ ਦੇ ਭਰਾ ਦੇ ਨਾਮ ਤੇ 500 ਗੱਜ ਦਾ ਪਲਾਂਟ ਦਿੱਤਾ ਹੋਇਆ ਥਾਰ ਗੱਡੀ ਵਰਨਾ ਗੱਡੀ ਬੁੱਲਟ ਇੰਨੀ ਪ੍ਰੋਫਿਟ ਕਿੱਥੋਂ ਆਈ ਇਹ ਸਾਰੀ ਜਾਂਚ ਪੜਤਾਲ ਕੀਤੀ ਜਾਵੇ ਇੱਕ ਸਿਰਫ ਇਹਦਾ ਔਦਦਾ ਹੈ ਇੱਕ ਕਾਂਸਟੇਬਲ ਡਿਊਟੀਆਂ ਇਹ ਕਰਦੀ ਨਹੀਂ ਮੇਰੇ ਕੋ ਸਾਰਾ ਰਿਕਾਰਡ ਹੈ ਡਿਊਟੀ ਇਹ ਜਾਂਦੀ ਨਹੀਂ ਹੁੰਦੀ ਸੀਗੀ ਇਹ ਜਦੋਂ ਦੇਖੋ ਮੈਡੀਕਲ ਰੈਸਟ ਤੇ ਰਹਿੰਦੀ ਸੀ ਵੀ ਮੈਂ ਬਿਮਾਰ ਆ ਮੈਨੂੰ ਮੈਡੀਕਲ ਰੈਸਟ ਦਿੱਤਾ ਜਾਵੇ ਤੁਸੀਂ ਇਹਦੀ ਪ੍ਰੋਫਾਈਲ ਇੰਸਟਾਗ੍ਰam ਪ੍ਰੋਫਾਈਲ ਚੈੱਕ ਕਰੋ ਬਹੁਤ ਮੁਲਾਜ਼ਮ ਨੇ ਜਿਹੜੇ ਕਈ ਕਈ ਤੁਸੀਂ ਇਹਨਾਂ ਮੁਲਾਜ਼ਮ ਦੇਖਦੇ ਹੋ ਨਾਕਿਆਂ ਤੇ ਲੇਡੀਜ਼ ਕਾਂਸਟੇਬਲਾਂ ਵੀ ਨੇ ਨਾਕੇ ਤੇ ਧੁੱਪ ਚ ਬੈਠੀਆਂ ਹੁੰਦੀਆਂ ਨੇ ਆਪਦੀਆਂ ਡਿਊਟੀ ਕਰਦੀਆਂ ਨੇ ਕਿਉਂਕਿ ਉਹ ਆਪਦੇ ਸ਼ਰੀਫ ਕਰਾਉਂਦੇ ਕਈ ਮਲਾਜ਼ਮ ਲੇਡੀਆਂ ਜੋ ਵਧੀਆਂ ਘਰਾਂ ਦੇ ਵਿੱਚੋਂ ਉੱਠੀਆਂ ਹੋਈਆਂ ਨੇ ਮਿਹਨਤ ਨਾਲ ਆਪਦੀਆਂ ਨੌਕਰੀਆਂ ਲਈਆਂ ਨੇ ਧੁੱਪ ਵਿੱਚ ਬਹਿ ਕੇ ਸੜਕਾਂ ਤੇ ਖੜਕੇ ਡਿਊਟੀ ਕਰ ਰਹੀਆਂ ਨੇ ਠੀਕ ਹੈ ਉਹਨਾਂ ਕੋਲ ਤਾਂ ਸਕੂਟਰ ਤੱਕ ਨਹੀਂ ਜੁੜੀਗੀ ਅੱਜ ਤੱਕ 10-10 ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਹੋਇਆ ਮੈਨੂੰ ਵਾਰ-ਵਾਰ ਫੋਨ ਆਈ ਜਾਂਦਾ ਡਿਸਟਰਬ ਹੋ ਰਿਹਾ ਉਹਨਾਂ ਨੂੰ ਅੱਜ ਤੱਕ ਸਕੂਟਰ ਤੱਕ ਨਹੀਂ ਜੁੜੀ ਇਸ ਇਸ ਲੇਡੀ ਦੇ ਕੋਲ ਕੀ ਕਰਕੇ ਹੁਣ ਕਾਹਨੂੰ ਨਸੀ ਸੋਰਾ 18 ਨੂੰ ਮਾਫੀ ਮੰਗਾ ਚਾਨੀਆਂ ਕਈ ਐ ਜਿਹੜਾ ਮੁਲਾਜ਼ਮ ਨੇ ਮੁੰਡੇ ਕੁੜੀਆਂ ਜਿੰਨਾਂ ਕੋਲ ਹੱਦ ਤੱਕ 10-10 ਸਾਲ ਹੋ ਗਏ ਘਰ ਵੀ ਲੋਨ ਤੇ ਲਿੱਤੇ ਹੋਏ ਨੇ ਕਿਸ਼ਤਾਂ ਤੱਕ ਨਹੀਂ ਉਤਰਦੀਆਂ ਬੱਚਿਆਂ ਦੀ ਪੜ੍ਹਾਈਆਂ ਮਹਿੰਗੀਆਂ ਹੋ ਚੁੱਕੀਆਂ ਨੇ ਠੀਕ ਹੈ ਸਕੂਟਰ ਤੱਕ ਨਹੀਂ ਜੁੜਦੀ ਇਹ ਇੱਕ ਲੇੜੀ ਚ ਪੁਲਿਸ ਕਾਂਸਟੇਬਲ ਤੁਸੀਂ ਖੁਦ ਸਮਝਦਾਰ ਹੋ ਥਾਰ ਗੱਡੀ ਕਿਸੇ ਕੋਲ ਦਿੱਤੀ ਜਾਂਦੀ ਹੈ ਜ਼ਿੰਮੇਵਾਰ ਬੰਦੇ ਨੇ ਨਾ ਜ਼ਿੰਮੇਦਾਰ ਬੰਦੇ ਉਹ ਵੀ ਜਾ ਕੇ ਲੋਨ ਤੇ ਗੱਡੀਆਂ ਲੈਂਦੇ ਨੇ ਕਈ ਥਾਰ ਗੱਡੀ ਘੱਟੋ-ਘੱਟ 15 ਲੱਖ ਤੋਂ ਸਟਾਰਟ ਹੈ ਥਾਰ ਗੱਡੀ ਪਹਿਲਾਂ ਇਹਦੇ ਕੋਲ ਇੱਕ ਥਾਰ ਗੱਡੀ ਸੀਗੀ ਉਹ ਗੱਡੀ ਨੇ ਸੇਲ ਕਰਤੀਗੀ ਉਹ ਗੱਡੀ ਤੋਂ ਬਾਅਦ ਇਹ ਥਾਰ ਗੱਡੀ ਹਜੇ ਇਹ ਬਸ ਇਹਨੂੰ 20 ਦਿਨ ਨਹੀਂ ਹੋਏ ਨੇ ਲਈ ਨੂੰ ਨਵੀਂ ਕਢਵਾਈ ਹੈ ਇਹਨੇ ਪਹਿਲਾਂ ਵਾਲੀ ਪਹਿਲਾਂ ਨਵੀਂ ਕਢਾਈ ਸੀ ਫਿਰ ਹੁਣ ਇਹਨੇ ਦੂਜੀ ਗੱਡੀ ਨਵੀਂ ਕਢਾਈ ਹੈ ਥਾਰ ਵਰਨਾ ਇੱਕ ਗੱਡੀ ਇਹਦੇ ਕੋਲ ਇੱਕ ਇਹਦੇ ਕੋਲ ਓੱਡੀ ਗੱਡੀ ਹੈ ਇਹ ਕਿੰਨੇ ਕੋਲ ਬੁਲਟ ਹੈ ਇੱਕ ਇਹਦੇ ਕੋਲ ਸਕੂਟਰੀ ਹੈ ਇੱਕ ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਹੈ ਇੱਕ ਪਲਾਟ ਹੈ ਇਹਦੇ ਕੋਲ ਮੈਨੂੰ ਲੈ ਕੇ ਜਾਇਆ ਜਾਵੇ ਨਾਲ ਪ੍ਰਸ਼ਾਸਨ ਵੱਲੋਂ ਵੱਧੇ ਅਧਿਕਾਰੀਆਂ ਦੀ ਡਿਊਟੀ ਲਾਈ ਜਾਵੇ ਇਹ ਜੇ ਲੋਕਾਂ ਦਾ ਪਰਦਾ ਫਾਸ਼ ਮੈਨੂੰ ਨਾਲ ਲੈ ਕੇ ਜਾਣ ਮੈਂ ਇੱਕ ਇੱਕ ਪ੍ਰਾਪਰਟੀ ਦਿਖਾਵਾਂ ਇਹਦੀ ਕਿੱਥੇ ਕਿੱਥੇ ਇਹਦੇ ਭਰਾ ਦੇ ਕੋਲ 500 ਗਜ ਦਾ ਪਲਾਟ ਪਿਆ ਹੋਇਆ ਚੱਕ ਪਿੰਡ ਚੱਕ ਫਤਿਹ ਸਿੰਘ ਵਾਲਾ ਬਠਿੰਡਾ ਦੇ ਕੋਲ ਉੱਥੇ ਇਹਨਾਂ ਨੇ ਆਪਦੇ ਘਰੇ ਕੋਠੀ ਪਾਈ ਹੋਈ ਹੈ ਇਹ ਪੁਲਿਸ ਦੀ ਆੜ ਦੇ ਵਿੱਚ ਅੱਜ ਦੀ ਨਹੀਂ ਬਹੁਤ ਚੇਹ ਦੀ ਚਿੱਟਾ ਵੇਚ ਰਹੀ ਸੀ ਪਰ ਕਿਸੇ ਨੇ ਇਹਨੂੰ ਹੱਥ ਨਹੀਂ ਪਾਇਆ ਇਹ ਦਬਕੇ ਮਾਰਦੀ ਸੀ ਇਹ ਲਿੰਕ ਸੀਗੇ ਇਹ ਭਗਵੰਤਮਾਨ ਸਰਕਾਰ ਵੱਲੋਂ ਬਹੁਤ ਲੋਕ ਮੇਰੇ ਨਾਲ ਜੁੜੇ ਹੋਏ ਨੇ ਵੀਡੀਓ ਪਹੁੰਚਾਈ ਜਾਵੇ ਸ਼ੇਅਰ ਕੀਤੀ ਜਾਵੇ ਇਸ ਲੜੀ ਦੀ ਪੂਰੀ ਜਾਂਚ ਪਰਤਾਲ ਕੀਤੀ ਜਾਵੇ ਵੀ ਇਹ ਕਿੱਥੋਂ ਚਿੱਟਾ ਲੈ ਕੇ ਆਂਦੀ ਸੀ ਇਹ ਕੱਲੀ ਇਹ ਲੇਡੀ ਜੀ ਜਿੱਥੋਂ ਲੈ ਕੇ ਆਂਦੀ ਸੀ ਉਵੇਂ ਬੰਦੇ ਫੜੇ ਜਾਣ ਕਿਉਂਕਿ ਪੰਜਾਬ ਤੋਂ ਚਿੱਟਾ ਆਪਣੇ ਇੰਡੀਆ ਵਿੱਚ ਕਈ ਤੀ ਪੁੱਤ ਮਰੇ ਜਾਂਦੇ ਨੇ ਚਿੱਟੇ ਦੇ ਕਰਕੇ ਉਹ ਵੱਡੇ ਜਿਹੜੇ ਵੱਡੇ ਗੈਂਗਸਟਰ ਵੱਡੇ ਬੈਠੇ ਨੇ ਜਿਹੜਾ ਚਿੱਟਾ ਵੇਚਦੇ ਨੇ ਇਹਨਾਂ ਦੇ ਕੋਲ ਪੂਰੀ ਜਾਂਚ ਪੜਤਾਲ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਵੇ ਸਾਰੀ ਇਨਕਮਾਰੀ ਹੋਣੀ ਚਾਹੀਦੀ ਹੈ ਪ੍ਰੋਪਰਟੀ ਕਿੱਥੋਂ ਬਣਾਈ ਹੈ ਚਿੱਟਾ ਕਿੱਥੋਂ ਲੈ ਕੇ ਆਈ ਹੈ ਉਹਨਾਂ ਨੂੰ ਵੀ ਫੜਿਆ ਜਾਵੇ ਫਿਰ ਹੀ ਪੰਜਾਬ ਦਾ ਸੁਧਾਰ ਹੋਊਗਾ ਜੇ ਅੱਜ